ਅੱਜ ਨਾ ਉਹ ਮੇਰਾ ਹੋਇਆ ਹੈਗਾ ਟੈਸਟ ਤੇ ਉਹ 'ਚ ਪੰਜਾਂ ਚੋਂ 4 ਆਏ।
ਪੰਜਾਂ ਚੋਂ ਚਾਰ ਆ?
ਹੂੰ।
ਇੱਕ ਕਿੱਦਾਂ ਘਟ ਗਿਆ ਫੇਰ?
ਇੱਕ ਉਹ ਜਿਹੜੇ 2 ਪੁਆਇੰਟ, ਉਹਦਾ 10 ਪੁਆਇੰਟ ਆ ਉਹਦੇ।
10 ਪੁਆਇੰਟ ਪੰਜਾਂ ਤੋਂ ਚਾਰ ਤਾਂ ਠੀਕ ਆ, ਤੇਰੀ ਰਾਈਟਿੰਗ ਕਿੰਨੀ ਗੰਦੀ ਆ।
ਰਾਈਟਿੰਗ ਮੈਂ ਤੇ ਸੁਧਾਰਨ ਦੀ ਕੋਸ਼ਿਸ਼ ਕਰਦਾ, ਮੇਰੀ ਸੁਧਰਨ ਹੀ ਨਹੀਂ ਦਈ।
ਲੈ ਮੰਨੂ ਦੀ ਸੋਹਣੀ ਆ ਇਹਦੇ ਨਾਲੋਂ ਤਾਂ। ਹੂੰ, ਦੱਸ ਤਾਂ, ਜਿੱਦਾਂ ਛੋਟੇ ਬੱਚੇ ਦੀ ਹੁੰਦੀ ਆ।
ਹਾਂਜੀ ਦੋਸਤੋ, ਸਾਰਿਆਂ ਨਾਲੋਂ ਪਹਿਲਾਂ ਤੇ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਨਵੀਂ ਵਲੌਗ ਤੇ। ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਇੱਧਰ ਆ ਦੇਖੋ, ਵੰਸ਼ ਸੁੱਤਾ ਉੱਠਿਆ ਆ ਤੇ ਰੋਈ ਜਾਂਦਾ ਆ। ਕੀ ਹੋਇਆ? ਕੀ ਹੋਇਆ ਵੰਸ਼? ਕੀ ਹੋਇਆ? ਮੱਖੀਆਂ ਬਹੁਤ ਤੰਗ ਕਰਦੀਆਂ ਨਾ। ਐਵੇਂ ਬਹੁਤ ਤੰਗ ਕਰਦੀਆਂ ਮੈਨੂੰ, ਇੱਕ ਦਿਨ ਖਿਜਾਤਾ। ਕੰਮ ਕਰਦਾ ਹਾਂ ਮੈਂ ਤਾਂ ਮੱਖੀਆਂ, ਐਡੀਟਿੰਗ ਕਰਦਾ ਹਾਂ ਮੈਂ ਤਾਂ ਮੱਖੀਆਂ, ਖਿੱਚ ਚੜ੍ਹ ਜਾਂਦੀ, ਬਹੁਤ ਖਿੱਚ ਚੜ੍ਹਦੀ ਤਾਂ ਹਰ ਇੱਕ ਨਾਲ ਹੁੰਦੀ ਆ। ਆਹ ਦੇਖੋ, ਉਬਾਸੀਆਂ ਮਾਰੀ ਜਾਂਦਾ। ਆਹ ਦੇਖੋ, ਤੰਗ ਆ ਗਈ ਮੱਖੀਆਂ ਤੋਂ, ਹੁਣ ਚੁੱਪ ਕਰਕੇ ਬੈਠੀ ਆ। ਮੱਖੀਆਂ ਨੇ ਇਹਨੂੰ ਖਿੱਚ ਚੜਾ ਦਿੱਤੀ। ਕੀ ਹੋਇਆ? ਨੀਂਦ ਆਉਂਦੀ ਪਈ ਹੈ? ਸੁੱਤੀ ਨਹੀਂ ਦੁਪਹਿਰੇ?
ਸੁੱਤੀ ਤਾਂ ਸੀਗੀ, ਸੁਸਤੀ।
ਨਾ ਤੂੰ ਹੈ ਹੀ ਸੁਸਤੀ। ਟਾਈਮ ਦੇਖ ਲਓ। ਚਲੋ ਤੁਹਾਨੂੰ ਮੈਂ ਟਾਈਮ ਦਿਖਾਉਣਾ। 5 ਵਜਣ ਵਾਲੇ ਆ ਤੇ ਇਹਨੂੰ ਸੁਸਤੀ ਚੜੀ ਆ। ਕਹੀ ਜਾਂਦੀ ਮੈਨੂੰ ਸੁਸਤੀ ਚੜੀ ਆ। ਹੈਂ? ਕੀ? ਹੈਂ? ਕੀ ਕਹਿੰਦਾ? ਬਾਲ ਆ ਗਿਆ ਹੈਂ? ਪਤਾ ਨਹੀਂ ਕੀ ਕਹੀ ਜਾਂਦਾ। ਚਲੋ ਹੁਣ ਚੱਲਦੇ ਆ ਉੱਤੇ। ਮੈਂ ਪਜਾਮਾ। ਹੂੰ ਹੂੰ
ਆਹੋ, ਕਹਿੰਦੀ ਲੈ ਕੇ ਗਈ ਸੀ। ਹਾਂ, ਮੈਂ ਚੱਲ ਵਧੀਆ ਵਧੀਆ, ਹਲੇ ਥੋੜਾ ਚਿਰ ਉਹਨਾਂ ਨੂੰ ਓਪਰਾ ਹੀ ਲੱਗਣਾ ਕੰਨ ਤਾਂ। ਹੂੰ, ਹੋਰ।
ਹੁਣ ਪਾਪਾ ਜੀ ਕਰਨ ਦੇ ਆ ਕੀਬੋਰਡ ਦੀ ਸਫਾਈ, ਕੀਬੋਰਡ ਨੂੰ ਸਾਫ਼ ਕਰਨ ਦੇ ਆ। ਇਹਨੂੰ ਵੀ ਟਾਈਮ ਟਾਈਮ ਤੇ ਸਾਫ਼ ਕਰਨਾ ਪੈਂਦਾ ਆ ਕਿਉਂਕਿ ਮਿੱਟੀ ਘੱਟਾ ਪੈ ਜਾਂਦਾ ਆ। ਆਹ ਦੇਖੋ, ਉੱਦਾਂ ਤੇ ਵੈਸੇ ਚਮਕਿਆ ਹੁੰਦਾ ਆ, ਪਹਿਲਾਂ ਵੀ ਚਮਕਿਆ ਹੈਗਾ, ਦੇਖੋ।
ਪ੍ਰੋਗਰਾਮਾਂ ਦੇ ਵਿੱਚ ਮਿੱਟੀ ਘੱਟਾ ਪੈ ਜਾਂਦਾ ਨਾ, ਤੇ ਵਧੀਆ ਤਰੀਕੇ ਨਾਲ ਸਾਫ਼ ਹੋ ਟਾਈਮ ਉਹਨਾਂ ਹੁੰਦਾ ਘਰ ਫੇਰ ਫ੍ਰੀ ਟਾਈਮ ਬੰਦਾ ਵਧੀਆ ਤਰੀਕੇ ਨਾਲ ਸਫਾਈ ਕਰ ਲੈਂਦਾ ਨਾ।
ਹਾਂਜੀ। ਹਾਂਜੀ, ਮੈਂ ਪੁੱਛ ਰਿਹਾ ਕੀ ਬਣਾਉਣਾ ਅੱਜ? ਕੀ ਬਣਾਉਣਾ?
ਅੱਜ ਆਲੂ ਮਟਰ।
ਆਲੂ ਮਟਰ।
ਹੂੰ।
ਅੱਛਾ, ਅੱਜ ਨਾ ਉਹ ਮੇਰਾ ਹੋਇਆ ਹੈਗਾ ਟੈਸਟ।
ਹੂੰ।
ਚਲੋ ਗਾਈਸ, ਤੁਹਾਨੂੰ ਵੀ ਦੱਸ ਦੇਵਾਂ, ਮੇਰਾ ਟੈਸਟ ਹੋਇਆ ਸੀਗਾ SST ਦਾ, ਇੱਕ ਹੀ ਕੁਐਸਚਨ ਦਾ, 1857 ਈਸਵੀ ਕੇ ਵਿਦਰੋਹ ਕੇ ਕੀ ਅਸਫਲਤਾ ਕੇ ਕਾਰਨ।
ਹੂੰ।
ਇੱਧਰ ਕੁਛ ਕੁਐਸਚਨ ਸੀਗਾ ਤੇ ਉਹ 'ਚੋਂ ਪੰਜਾਂ ਚੋਂ 4 ਆਏ।
ਪੰਜਾਂ ਤੋਂ ਚਾਰ ਆ। ਇੱਕ ਕਿੱਦਾਂ ਘਟ ਗਿਆ ਫੇਰ?
ਇੱਕ ਉਹ ਜਿਹੜੇ 2 ਪੁਆਇੰਟ, ਉਹਦਾ 10 ਪੁਆਇੰਟ ਆ ਉਹਦੇ।
10 ਪੁਆਇੰਟ ਫੇਰ ਤੇਰੇ ਆ ਤੂੰ।
ਨਹੀਂ, ਗੱਲ ਤੇ ਸੁਣੋ, 10 ਪੁਆਇੰਟ ਆ ਤੇ ਜਿਹੜੇ 2 ਪੁਆਇੰਟ ਸੀਗੇ ਨਾ, ਜਿੱਦਾਂ ਕਿ ਐਂਡ ਤੇ ਮੈਂ 2-3 ਲਾਈਨ ਲਿਖਣਾ ਭੁੱਲ ਗਿਆ।
ਹੂੰ ਹੂੰ ਹੂੰ
ਮਤਲਬ ਕਿ ਲਾਈਨਾਂ 10 ਪੁਆਇੰਟ ਲਿਖੇ ਸੀਗੇ, ਪਰ ਉਹਦੇ ਵਿੱਚ ਜਿਹੜੇ ਮੇਨ ਮੇਨ ਜਿਹੜੀਆਂ, ਜਿੱਦਾਂ ਕਿ ਉਹਦੇ ਅੰਦਰ ਕੁਸ਼ਲ ਪ੍ਰਣਾਲੀ ਨਹੀਂ ਸੀ, ਮੈਂ ਤਾਂ ਕੁਸ਼ਲ ਨਹੀਂ ਲਿਖ ਹੋਇਆ।
ਹੂੰ ਹੂੰ
ਤੇ ਇੱਦਾਂ ਮਤਲਬ ਕਿ ਮੈਂ ਤਾਂ ਗਲਤੀ ਹੋ ਗਈ ਇੱਦਾਂ।
ਨਹੀਂ ਵੀ ਤੈਨੂੰ ਪੜ੍ਹ ਕੇ ਜਾਣਾ ਸੀ ਨਾ।
ਨਹੀਂ, ਮੈਂ ਪੜ੍ਹ ਕੇ ਗਿਆ ਸੀ ਤੇ ਮੈਂ ਕੱਲ੍ਹ ਪੜ੍ਹਿਆ ਤੇ ਸੀਗਾ, ਤੁਸੀਂ ਦੇਖਿਆ ਨਹੀਂ?
ਫੇਰ ਕਿੱਦਾਂ ਗਲਤੀ ਹੋ ਗਈ?
ਮੈਂ ਪੜ੍ਹਨ ਦਿਆ ਸੀਗਾ।
ਦਿਮਾਗ 'ਚ ਰੱਖੀਦਾ ਹੁੰਦਾ ਆ। ਹਾਂ।
ਉਹ ਪਤਾ ਨਹੀਂ ਕਿੱਦਾਂ ਚੇਤਾ ਭੁੱਲ ਗਿਆ। ਬਾਕੀ ਮੈਂ 8 ਪੁਆਇੰਟ ਪੂਰੇ ਕੀਤੇ। ਚਲੋ ਤੁਹਾਨੂੰ ਮੈਂ ਦਿਖਾ ਵੀ ਦਿੰਦਾ। ਆਹ ਦੇ ਕਾਪੀ ਆਹ ਵਾਲੀ ਆ, ਚਲੋ ਹੁਣ ਦਿਖਾਉਣਾ ਮੈਂ ਟੈਸਟ। ਹਾਂ ਦੇਖੋ, ਇਹ ਹੈ ਇੱਕ ਤਾਂ ਤੇ ਵਿੱਚ ਮੇਰੇ ਫੋਨ ਆ। ਹਾਂ ਦੇ ਪੰਜਾਂ ਚੋਂ 4,
ਹੂੰ।
22 ਤਰੀਕ।
ਪੰਜਾਂ ਤੋਂ ਚਾਰ ਤਾਂ ਠੀਕ ਆ, ਤੇਰੀ ਰਾਈਟਿੰਗ ਕਿੰਨੀ ਗੰਦੀ ਆ।
ਰਾਈਟਿੰਗ ਮੈਂ ਤੇ ਸੁਧਾਰਨ ਦੀ ਕੋਸ਼ਿਸ਼ ਕਰਦਾ, ਮੇਰੀ ਸੁਧਰਨ ਹੀ ਨਹੀਂ ਦਈ।
ਮੈਂ ਹਨਾ ਜਦੋਂ ਘਰ ਫ੍ਰੀ ਹੁੰਦਾ ਉਦੋਂ ਕੋਸ਼ਿਸ਼ ਕਰਿਆ ਕਰ ਪੇਜ ਇੱਕ ਦੋ ਲਿਖਿਆ ਕਰ, ਤੇ ਫੇਰ ਸੁਧਰਨੀ ਆ। ਕਿੰਨੀ ਇਹ ਮੰਨੂ ਦੀ ਸੋਹਣੀ ਆ ਇਹਦੇ ਨਾਲੋਂ ਤਾਂ। ਦੱਸ ਤਾਂ ਜਿੱਦਾਂ ਛੋਟੇ ਬੱਚੇ ਦੀ ਹੁੰਦੀ ਹੈ।
ਮੇਰੀ ਰਾਈਟਿੰਗ ਇੱਦਾਂ ਦੀ, ਮੈਂ ਬੱਲੇ ਨਹੀਂ, ਮੈਂ ਕੋਸ਼ਿਸ਼ ਕਰਦਾ, ਮੇਰੀ ਸੁਧਰਨ ਹੀ ਨਹੀਂ ਦਈ।
ਨਹੀਂ ਪੁੱਤ, ਸੁਧਾਰ ਕਰੀਦਾ।
ਜਿੱਦਾਂ ਕਿ ਮੈਂ ਪਹਿਲਾਂ ਬਿੰਗੀ ਕਰਦਾ ਹੁੰਦਾ ਸੀਗਾ, ਫਿਰ ਮੈਂ ਸਿੱਧੀ ਕਰਨ ਲੱਗ ਗਿਆ।
ਹੁਣ ਤੂੰ 8 ਕਲਾਸ ਵਿੱਚ ਆ, ਤੂੰ ਉਸ ਹਿਸਾਬ ਨਾਲ ਤੇਰੀ ਹੋਣੀ ਚਾਹੀਦੀ ਆ।
ਵੈਸੇ ਮੈਨੂੰ ਮੈਡਮ ਵੀ ਕਹਿੰਦੇ ਹੁੰਦੇ ਕਿ ਰਾਈਟਿੰਗ ਸੁਧਾਰ।
ਆਹੋ, ਪਤਾ ਇਹਦੇ ਵੀ ਨੰਬਰ ਆਉਂਦੇ ਹੁੰਦੇ ਆ।
ਬੋਰਡ ਦੇ ਪੇਪਰ ਵਿੱਚ ਤਾਂ ਰਾਈਟਿੰਗ ਦਾ ਬਹੁਤ
ਆਉਂਦੇ ਆ ਨੰਬਰ, ਆਹੋ। ਪਾਪਾ ਨੂੰ ਦਿਖਾ ਕੇ ਆ ਪਹਿਲਾਂ ਉੱਧਰ।
ਕੋਸ਼ਿਸ਼ ਕਰੂੰਗਾ। ਚਲੋ ਦਿਖਾ ਕੇ ਆਉਂਦੇ ਆ ਟੈਸਟ।
ਅੱਛਾ, ਹੋ ਗਿਆ।
ਹੋਰ ਪੰਜਾਂ ਚੋਂ 4।
ਪੰਜਾਂ ਵਿੱਚੋਂ 4 ਨੰਬਰ ਹੈ ਨਾ। ਇੱਕ ਨੰਬਰ ਜਿਹੜਾ ਘੱਟ ਆ ਨਾ, ਉਹ ਵੀ ਪੂਰਾ ਕਰੀ ਕਿਸੇ ਟਾਈਮ। ਅੱਛਾ।
ਹਾਂਜੀ, ਆਹ ਦੇਖੋ, उन्होंने विद्रोह को कुचला। उन्होंने ਮਤਲਬ ਕਿ ਇੱਥੇ ਕੁਛ ਆਉਣਾ ਸੀਗਾ, उन्होंने विद्रोहियों को कुचला, ਇੱਧਰ ਕੁਛ ਆਉਣਾ ਸੀਗਾ।
ਅੱਛਾ।
ਬਾਰੇ ਚ ਮੈਂ ਲਰਨ ਕਰ ਲਿਆ ਹੈਗਾ। ਇੱਥੇ ਹੋਣਾ ਹੈਗਾ अंग्रेजों की शासन प्रणाली बहुत कुशल थी, ਤਾਂ ਮੇਰਾ ਇੱਕ ਨੰਬਰ ਕੱਟ ਹੋ ਗਿਆ।
ਅੱਛਾ, ਚੱਲ ਠੀਕ। ਜਿਹੜੀ ਗਲਤੀ ਹੁੰਦੀ, ਮਿਸਟੇਕ ਹੁੰਦੀ, ਨਾਲ ਹੀ ਫਿਰ ਸਹੀ ਕਰ ਲਈਦੀ ਹੁੰਦੀ, ਠੀਕ ਆ।
ਹਾਂਜੀ, ਵੈਸੇ ਤਾਂ ਮੈਂ 10 ਪੁਆਇੰਟ ਲਿਖੇ ਨਹੀਂ, 9 ਪੁਆਇੰਟ ਲਿਖੇ ਆ।
ਚੱਲ ਸਹੀ ਆ, ਬਹੁਤ ਵਧੀਆ।
9 ਪੁਆਇੰਟ ਲਿਖੇ ਆ ਵੈਸੇ ਮੈਂ। ਉੱਦਾਂ ਸ਼ਾਇਦ ਇੱਕ ਪੁਆਇੰਟ ਤਾਂ ਮੈਂ ਕੱਟ ਲਿਆ ਹੋਵੇ। ਚਲੋ ਜਿੱਦਾਂ ਵੀ ਆ, ਮੇਰੇ ਪੰਜਾਂ ਚੋਂ 4 ਆਏ ਆ। ਉੱਦਾਂ ਆਦੇ ਆ ਵੀ ਸਹੀ ਆ, ਸਾਰਾ ਠੀਕ ਆ, ਬਸ ਐਂਡ ਤੇ ਥੋੜੀ ਮੈਂ ਮਿਸਟੇਕ ਕਰ ਗਿਆ।
ਚੱਲ ਵਧੀਆ ਜੀ।
ਚਲੋ ਦੋਸਤੋ, ਇਸ ਦੇ ਨਾਲ ਹੀ ਹੁਣ ਮੈਂ ਇਸ ਵਲੋਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੀ ਹਾਂ ਜੀ ਨੈਕਸਟ ਵਲੋਗ ਦੇ ਵਿੱਚ। ਧੰਨਵਾਦ ਜੀ।
ਬਾਏ।